ਜੇ ਗੱਲ ਕੀਤੀ ਜਾਵੇ ਵਾਲਪੇਪਰਸ ਦੀ ਤੇ Banwaitdesigntech ਵਾਲਿਆਂ ਦਾ ਨਾਮ ਪਹਿਲੇ ਤੇ ਆਉਂਦਾ ਹੈ। ਇਸੇ ਤਰ੍ਹਾਂ ਅੱਜ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ, ਜਦੋਂ ਆਪਾਂ ਖੁੱਡੇ ਤੋਂ ਟਾਂਡੇ ਨੂੰ ਜਾਈਏ ਤਾਂ ਵਿਚਕਾਰ ਇੱਕ ਪੈਟਰੋਲ ਪੰਪ ਆਉਂਦਾ ਹੈ, ਉਸ ਤੋਂ ਖੱਬੇ ਨੂੰ ਹੀ ਇੱਕ ਰਸਤਾ ਆਉਂਦਾ ਹੈ ਜੋ ਮੁੜਦਾ ਹੈ ਪਿੰਡ ਬਗੋਲ ਕਲਾਂ ਨੂੰ, ਤੇ ਨੇੜੇ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਪਬਲਿਕ ਸਕੂਲ, ਤੇ ਨਾਲ ਹੀ ਹੈ ਉਹਨਾਂ ਦੀ ਸ਼ਾਪ, ਜਿੱਥੇ ਤੁਹਾਨੂੰ ਵਧੀਆ ਵਧੀਆ ਇੰਟੀਰੀਅਰ ਡਿਜ਼ਾਈਨ ਦੇ wallpapers, UV marble sheet, PVC, fluted panels, bamboo stick ਸਭ ਕੁਝ ਅਵੇਲੇਬਲ ਹੈ ਤੇ ਜੰਬੋ ਰੋਲ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਨਾਲ ਦੇ ਨਾਲ ਤੁਹਾਨੂੰ ਇੱਥੋਂ ਕੋਰੀਅਨ, ਇਟਾਲੀਅਨ ਇੰਪੋਰਟਡ ਰੋਲਸ ਮਿਲ ਜਾਣਗੇ, ਜਿਹਨਾਂ ਵਿੱਚ 3D, HD, waterproof, non woven foam sheets available ਨੇ। ਤੇ ਨਾਲ ਦੇ ਨਾਲ ਜੇ ਤੁਸੀਂ ਇੰਟੀਰੀਅਰ ਪ੍ਰੋਡਕਟ ਵੀ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਇੱਥੇ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ, ਜੋ ਕਿ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਹੋਣਗੇ। ਇਸ ਲਈ ਜਰੂਰ ਵਿਜ਼ਿਟ ਕਰੋ। ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ, ਵਿਲੇਜ ਬਗੋਲ ਕਲਾਂ, ਟਾਂਡਾ ਤੋਂ ਖੁੱਡਾ ਰੋਡ ਦੇ ਵਿਚਕਾਰ ਇਹ ਪਿੰਡ, ਤੇ ਨੀਅਰ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਪਬਲਿਕ ਸਕੂਲ। ਤੁਸੀਂ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਵਾਰ ਜਰੂਰ ਵਿਜ਼ਿਟ ਕਰੋ ਤੇ ਸਿਲੈਕਟ ਕਰੋ ਆਪਣਾ ਵਾਲਪੇਪਰ ਡਿਜ਼ਾਈਨ। ਇਹਨਾਂ ਦੀ ਇੰਸਟਾ ਆਈਡੀ ਵੀ ਥੱਲੇ ਮੈਂਸ਼ਨ ਕੀਤੀ ਗਈ ਹੈ, ਉਸ ਨੂੰ ਫੋਲੋ ਕਰੋ, ਜਿਸ ਤੇ ਤੁਹਾਨੂੰ ਹੋਰ ਵੀ ਅਪਡੇਟਸ ਮਿਲਦੀਆਂ ਰਹਿਣਗੀਆਂ।